ਖੇਤਰ ਦੇ ਵਿੱਚ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਤੇ ਅਹਿਮ ਉਪਰਾਲਾ ਵੇਖਣ ਨੂੰ ਮਿਲਿਆ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪਹਿਲਾ ਸਕੂਲ ਆਫ ਹੈਪੀਨੈਸ ਜੋ ਕਿ ਖੋਲ੍ਹਿਆ ਜਾਵੇਗਾ। ਅਨੰਦਪੁਰ ਸਾਹਿਬ ਦੇ ਪਿੰਡ ਲਖੇੜੀ ਦੇ ਵਿੱਚ ਇਹ ਸਕੂਲ ਖੋਲ੍ਹਿਆ ਜਾਵੇਗਾ। ਦੱਸਦੇ ਕਿ ਚਿਲਡਰਨ ਡੇ ਵਾਲੇ ਦਿਨ ਇਸ ਸਕੂਲ ਦੀ ਸ਼ੁਰੂਆਤ ਹੋ ਸਕਦੀ ਹੈ। ਪੂਰੇ ਪੰਜਾਬ ਦੇ ਵਿੱਚ ਕੁੱਲ 132 ਸਕੂਲ ਆਫ ਹੈਪੀਨੈਸ ਖੋਲ੍ਹੇ ਜਾਣਗੇ। 10 ਸ਼ਹਿਰੀ ਅਤੇ 122 ਪੇਂਡੂ ਇਲਾਕਿਆਂ ਦੇ ਵਿੱਚ ਸਕੂਲ ਆਫ ਹੈਪੀਨੈਸ ਜੋ ਕਿ ਖੋਲ੍ਹੇ ਜਾਣਗੇ। ਪੰਜਾਬ ਸਰਕਾਰ ਦਾ ਸਿੱਖਿਆ ਦੇ ਖੇਤਰ ਦੇ ਵਿੱਚ ਇਹ ਵੱਡਾ ਤੇ ਅਹਿਮ ਉਪਰਾਲਾ ਜੋ ਕਿ ਵੇਖਣ ਨੂੰ ਮਿਲ ਰਿਹਾ ਹੈ। ਦੱਸਦੇ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪਹਿਲਾ ਸਕੂਲ ਆਫ ਹੈਪੀਨੈਸ ਜੋ ਕਿ ਖੁੱਲਣ ਜਾ ਰਿਹਾ ਹੈ। ਸ੍ਰੀ ਅਨੰਦਪੁਰ ਸਾਹਿਬ ਦੇ ਪਿੰਡ ਲਖੇੜੀ ਦੇ ਵਿੱਚ ਇਸ ਸਕੂਲ ਨੂੰ ਖੋਲ੍ਹਿਆ ਜਾਵੇਗਾ। ਚਿਲਡਰਨ ਡੇ ਵਾਲੇ ਦਿਨ ਇਸ ਸਕੂਲ ਦੀ ਸ਼ੁਰੂਆਤ ਹੋ ਸਕਦੀ ਹੈ। ਖਬਰ ਤੇ ਵਧੇਰੇ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਰੋਹਿਤ ਬਾਂਸਲ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਰੋਹਿਤ ਜੀ, ਪੰਜਾਬ ਸਰਕਾਰ ਦਾ ਇੱਕ ਹੋਰ ਅਹਿਮ ਉਪਰਾਲਾ ਜੋ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਵੇਖਣ ਨੂੰ ਮਿਲਿਆ, ਸਕੂਲ ਆਫ ਹੈਪੀਨੈਸ ਜੋ ਕਿ ਸ਼ੁਰੂਆਤ ਪੰਜਾਬ ਸਰਕਾਰ ਕਰਨ ਜਾ ਰਹੀ ਹੈ, ਕੀ ਕੁਝ ਹੋਰ ਅਹਿਮ ਜਾਣਕਾਰੀ ਆ ਰਹੀ ਹੈ?
ਦੇਖੋ ਕੁਲਵਿੰਦਰ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਲਗਾਤਾਰ ਸਿੱਖਿਆ ਔਰ ਸਿਹਤ ਨੂੰ ਲੈ ਕੇ ਕੰਮ ਕਰ ਰਹੀ ਹੈ, ਖਾਸ ਤੌਰ ਦੇ ਉੱਪਰ ਸਿੱਖਿਆ ਕ੍ਰਾਂਤੀ ਦਾ ਜ਼ਿਕਰ ਕਰੀਏ ਤਾਂ ਇਸ ਤੋਂ ਪਹਿਲਾਂ ਸਕੂਲ ਆਫ ਐਮੀਨੈਂਸ ਦੀ ਜਿਹੜੀ ਸ਼ੁਰੂਆਤ ਹੈਗੀ ਉਹ ਕੀਤੀ ਗਈ ਸੀ, ਜਿਸ ਦੇ ਵਿੱਚ ਵਿਲੱਖਣ ਤਰੀਕੇ ਦੇ ਸਕੂਲ ਹੈ ਜਿਹੜੇ ਤਿਆਰ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚ ਪੜ੍ਹਾਈ ਦੇ ਤਰੀਕੇ ਹਾਈਟੈਕ ਹੋਣ, ਚਾਹੇ ਸਟੂਡੈਂਟ ਨੂੰ ਸਮਝਾਉਣ ਦੇ ਤਰੀਕੇ ਹਾਈਟੈਕ ਹੋਣ, ਚਾਹੇ ਉਹਨਾਂ ਦੇ ਗੇਮਿੰਗ ਨੂੰ ਲੈ ਕੇ, ਉਹਨਾਂ ਦੇ ਕੰਪਿਊਟਰ ਨੂੰ ਲੈ ਕੇ, ਹਰ ਇੱਕ ਚੀਜ਼ ਨੂੰ ਹਾਈਟੈਕ ਕੀਤਾ ਗਿਆ। ਔਰ ਹੁਣ ਜਿਹੜੇ ਪ੍ਰਾਇਮਰੀ ਕਲਾਸ ਦੇ ਸਟੂਡੈਂਟ ਨੇਗੇ, ਖਾਸ ਤੌਰ ਤੇ ਪਹਿਲੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਦੇ ਹੋ ਗਏ ਜਾਂ ਸੱਤਵੀਂ ਅੱਠਵੀਂ ਕਲਾਸ ਦੇ ਜਿਹੜੇ ਸਟੂਡੈਂਟ ਹੋ ਜਾਂਦੇ ਆ, ਤਾਂ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਖੁਸ਼ ਕਿਸ ਤਰੀਕੇ ਨਾਲ ਰੱਖਿਆ ਜਾਵੇ ਔਰ ਖੁਸ਼ੀ ਦੇ ਨਾਲ ਨਾਲ ਜਿਹੜੀ ਇੱਕ ਪੜ੍ਹਾਈ ਆ ਉਹਨਾਂ ਦੀ ਕਰਾਈ ਜਾਵੇ, ਇਸੇ ਚੀਜ਼ ਨੂੰ ਲੈ ਕੇ ਸਕੂਲ ਆਫ ਹੈਪੀਨੈਸ ਦੀ ਜਿਹੜੀ ਸ਼ੁਰੂਆਤ ਹੈਗੀ ਉਹ ਕੀਤੀ ਜਾ ਰਹੀ ਹੈਗੀ। ਔਰ ਇਹ ਇੱਕ ਪਹਿਲਾ ਕਨਸੈਪਟ ਹੋਏਗਾ ਜਿਹੜਾ ਆਪਣੇ ਤਰੀਕੇ ਦਾ ਇੱਕ ਵਿਲੱਖਣ ਕਨਸੈਪਟ ਹੈਗਾ। ਔਰ ਇਸੇ ਚੀਜ਼ ਨੂੰ ਹੀ ਲੈ ਕੇ ਜਿਹੜੇ ਪੰਜਾਬ ਦੇ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਜਿਹੜੀ ਹਲਕਾ ਅਨੰਦਪੁਰ ਸਾਹਿਬ ਦੇ ਅੰਦਰ ਇੱਕ ਪਿੰਡ ਪੈਂਦਾ ਹੈਗਾ ਲਖੇੜੀ, ਲਖੇੜੀ ਦੇ ਵਿੱਚ ਪਹਿਲਾ ਸਕੂਲ ਆਫ ਹੈਪੀਨੈਸ ਹੈ ਜਿਹੜਾ ਉਹ ਖੋਲ੍ਹਿਆ ਜਾ ਰਿਹਾ ਹੈਗਾ। ਇਸ ਸਕੂਲ ਦੇ ਵਿੱਚ ਦੇਖਿਆ ਜਾਵੇ ਤਾਂ 8 ਕਮਰਿਆਂ ਦਾ ਮਾਡਲ ਹੈ ਜਿਹੜਾ ਉਹ ਤਿਆਰ ਕੀਤਾ ਗਿਆ ਹੈਗਾ, ਜਿਸ ਦੇ ਵਿੱਚ ਕੰਪਿਊਟਰ ਲੈਬ ਵੀ ਹੋਏਗੀ, ਪ੍ਰੋਜੈਕਟਰ ਵੀ ਰੂਮ ਦੇ ਅੰਦਰ ਦਿੱਤੇ ਜਾਣਗੇ, ਜਿਹੜਾ ਫਰਨੀਚਰ ਹੋਏਗਾ ਸਕੂਲ ਦਾ, ਕਮਰੇ ਹੋਣਗੇ, ਉਹਨਾਂ ਨੂੰ ਅਲੱਗ-ਅਲੱਗ ਰੰਗਾਂ ਦੇ ਨਾਲ ਡਿਜ਼ਾਈਨ ਕੀਤਾ ਜਾਏਗਾ ਤਾਂ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਆਕਰਸ਼ਿਤ ਕੀਤਾ ਜਾ ਸਕੇ। ਜਿਹੜੀ ਉਹਨਾਂ ਦੀਆਂ ਕਿਤਾਬਾਂ ਹੈਗੀਆਂ ਉਹਨਾਂ ਦੀ ਡਿਜ਼ਾਈਨਿੰਗ ਵੱਖਰੇ ਤਰੀਕੇ ਨਾਲ ਕੀਤੀ ਜਾਏਗੀ ਤਾਂ ਕਿ ਉਹਨਾਂ ਨੂੰ ਆਕਰਸ਼ਿਤ ਕੀਤਾ ਜਾ ਸਕੇ। ਔਰ ਨਾਲ ਦੀ ਨਾਲ ਖਾਸ ਗੱਲ ਇਹ ਰਹੇਗੀ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਬਸਤਿਆਂ ਦਾ ਜਿਹੜਾ ਬੋਝ ਹੈਗਾ ਉਹ ਸਟੂਡੈਂਟ ਤੇ ਬਣਿਆ ਰਹਿੰਦਾ ਹੈਗਾ, ਔਰ ਇਸੇ ਕਰਕੇ ਬਹੁਤ ਵਾਰੀ ਹੁੰਦਾ ਕਿ ਸਟੂਡੈਂਟ ਜਿਹੜੇ ਸਕੂਲ ਜਾਣ ਦੇ ਲਈ ਛੋਟੇ ਬੱਚੇ ਤਿਆਰ ਨਹੀਂ ਹੁੰਦੇ। ਪਰ ਇਸ ਦੇ ਵਿੱਚ ਕੀ ਹੋਣ ਵਾਲਾ ਕਿ ਸ਼ਨੀਵਾਰ ਦਾ ਜਿਹੜਾ ਦਿਨ ਹੋਏਗਾ ਉਹ ਵਿਸ਼ੇਸ਼ ਤੌਰ ਤੇ ਰੱਖਿਆ ਗਿਆ, ਜਿਸ ਦਿਨ ਬੈਗ ਫ੍ਰੀ ਡੇ ਰੱਖਿਆ ਜਾਏਗਾ। ਕਹਿਣ ਦਾ ਭਾਵ ਕਿ ਤੁਸੀਂ ਆਪਣਾ ਬੈਗ ਹੈ ਜਿਹੜਾ ਉਹ ਆਪਣੇ ਘਰੇ ਛੱਡ ਕੇ ਜਾਓਗੇ, ਸਕੂਲ ਦੇ ਵਿੱਚ ਤੁਹਾਨੂੰ ਐਕਸਟਰਾ ਐਕਟੀਵਿਟੀ ਵਿਸ਼ੇਸ਼ ਤੌਰ ਤੇ ਜਿਹੜੀਆਂ ਤੁਹਾਡੀ ਰੁਚੀ ਵਾਲੀਆਂ ਉਸ ਤਰੀਕੇ ਦੇ ਨਾਲ ਕਰਵਾਈਆਂ ਜਾਣਗੀਆਂ। ਔਰ ਪੂਰੇ ਪੰਜਾਬ ਦੇ ਅੰਦਰ 132 ਸਕੂਲ ਆਫ ਹੈਪੀਨੈਸ ਹੈ ਜਿਹੜੇ ਉਹ ਖੋਲ੍ਹੇ ਜਾਣਗੇ, ਜਿਨ੍ਹਾਂ ਦੇ ਵਿੱਚ 10 ਜਿਹੜੇ ਸ਼ਹਿਰੀ ਇਲਾਕਿਆਂ ਦੇ ਵਿੱਚ ਖੋਲ੍ਹੇ ਜਾਣਗੇ, ਜਦੋਂ ਕਿ 122 ਸਕੂਲ ਪੇਂਡੂ ਇਲਾਕਿਆਂ ਦੇ ਵਿੱਚ ਖੋਲ੍ਹੇ ਜਾਣਗੇ। ਔਰ ਖਾਸ ਗੱਲ ਇਸ ਦੇ ਵਿੱਚ ਰਹਿਣ ਵਾਲੀ ਹੈ ਜਿਹੜੀ ਕਿ ਹੁਣ ਤੱਕ ਪੰਜਾਬ ਸਰਕਾਰ ਦੇ ਵੱਲੋਂ 10 ਕਰੋੜ ਤੋਂ ਵੱਧ ਦਾ ਬਜਟ ਹੈ ਜਿਹੜਾ ਉਹ ਇਹਨਾਂ ਸਕੂਲ ਆਫ ਹੈਪੀਨੈਸ ਦੇ ਲਈ ਰੱਖਿਆ ਗਿਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਜਟ ਨੂੰ ਹੋਰ ਵਧਾਉਣ ਦੀ ਪ੍ਰੋਵੀਜ਼ਨ ਵੀ ਨਾਲ ਨਾਲ ਰੱਖੀ ਗਈ ਹੈ। ਔਰ ਖਾਸ ਗੱਲ ਜੇਕਰ ਇਹਨਾਂ ਸਕੂਲਾਂ ਦੀ ਦੇਖੀ ਜਾਵੇ ਤਾਂ ਜਿਸ ਤਰੀਕੇ ਨਾਲ 122 ਪੇਂਡੂ ਸਕੂਲਾਂ ਦੇ ਵਿੱਚ ਜਿਹੜਾ ਇਹ ਸਕੂਲ ਆਫ ਹੈਪੀਨੈਸ ਬਣਾਏ ਜਾਣਗੇ, ਤਾਂ ਪੇਂਡੂ ਵਿਦਿਆਰਥੀਆਂ ਨੂੰ ਸਕੂਲਾਂ ਦੇ ਨਾਲ ਜੋੜਨ ਦੇ ਲਈ ਜਿਹੜੇ ਪਿੰਡਾਂ ਦੇ ਸਕੂਲ ਹੁੰਦੇ ਆ ਜਾਂ ਸ਼ਹਿਰਾਂ ਦੇ ਸਕੂਲ ਹੈ, ਕੰਪਿਊਟਰ ਲੈਬ ਦੇ ਨਾਲ ਨਾਲ ਕ੍ਰਿਕਟ ਹੈ, ਬੈਡਮਿੰਟਨ ਹੈ, ਫੁੱਟਬਾਲ ਹੈ, ਉਹਨਾਂ ਦੇ ਜਿਹੜੇ ਸਟੇਡੀਅਮ ਨੇ ਉਹ ਇਸ ਦੇ ਵਿੱਚ ਤਿਆਰ ਹੋਣਗੇ। ਗਰਾਊਂਡ ਹੈ ਜਿਹੜੀ ਉਸ ਦੀ ਸੁਵਿਧਾ ਮਿਲੇਗੀ ਔਰ ਅਲੱਗ-ਅਲੱਗ ਏਜ ਗਰੁੱਪ ਦੇ ਲਈ ਜਿਹੜੇ ਅਲੱਗ-ਅਲੱਗ ਫੈਸਿਲਿਟੀਆਂ ਉਹ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਨਾਲ ਦੀ ਨਾਲ ਬੱਚਿਆਂ ਨੂੰ ਆਰਟ ਦੇ ਨਾਲ ਕਿਸ ਤਰੀਕੇ ਨਾਲ ਜੋੜ ਕੇ ਰੱਖਿਆ ਜਾਣਾ, ਤਾਂ ਉਸ ਦੇ ਲਈ ਆਰਟ ਹੋ ਗਿਆ, ਮਿਊਜ਼ਿਕ ਹੋ ਗਿਆ, ਡਾਂਸ ਹੋ ਗਿਆ, ਅਜਿਹੀਆਂ ਜਿਹੜੀਆਂ ਆਈਟਮ ਹੈ ਉਹਨਾਂ ਦੀ ਜਿਹੜੀ ਤਿਆਰੀ ਹੈਗੀ ਉਹ ਕਰਵਾਈ ਜਾਣਗੀ। ਤਾਂ ਇੱਕ ਤਰੀਕੇ ਦੇ ਨਾਲ ਜਦੋਂ ਸਕੂਲ ਦੇ ਵਿੱਚ ਬੱਚਿਆਂ ਦਾ ਬੇਸ ਹੈ ਜਿਹੜਾ ਉਹ ਸਟਰੋਂਗ ਹੋਏਗਾ, ਤਾਂ ਇਸ ਦੇ ਨਾਲ ਸਿੱਧੇ ਤੌਰ ਤੇ ਜਿਹੜਾ ਅਸਰ ਹੈਗਾ ਉਹ ਅਗਲੀ ਪੜ੍ਹਾਈ ਦੇ ਵਿੱਚ ਵੀ ਪਏਗਾ, ਕਿਉਂਕਿ ਬੇਸ ਤੋਂ ਜੇਕਰ ਬੱਚਾ ਇੱਕ ਸਟਰੋਂਗ ਬਣ ਕੇ ਨਿਕਲਦਾ ਤਾਂ ਅੱਗੇ ਜਾ ਕੇ ਉਸ ਚੀਜ਼ ਦਾ ਫਾਇਦਾ ਜਿਹੜਾ ਸਿੱਧੇ ਤੌਰ ਤੇ ਹੁੰਦਾ ਹੋਇਆ ਨਜ਼ਰ ਆਏਗਾ। ਜੀ ਕੁਲਵਿੰਦਰ।
ਠੀਕ ਹੈ ਰੋਹਿਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤੀ ਹੈ। ਤਾਂ।